ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਕਾਕਾ, ਪਿੰਡ ਬੰਦੇ ਮਹਿਲ ਕਲਾਂ ਤੋਂ, ਤੇ ਮੈਂ ਆਪਣੇ ਪਿੰਡ ਬੜੀ ਝੱਲੀਆਂ, ਜੋ ਕਿ ਜ਼ੋਨ ਨੰਬਰ 1, ਇਹ ਸਾਡਾ ਬਲਾਕ ਸੰਮਤੀ ਜ਼ੋਨ ਹੈ, ਇਹਦੇ ਵਿੱਚੋਂ ਮੈਂ ਆਪਣੇ ਵਾਈਫ ਨੂੰ ਬਲਾਕ ਸੰਮਤੀ ਦੀ ਚੋਣ ਲਈ ਖੜ੍ਹਾ ਕੀਤਾ ਆਮ ਆਦਮੀ ਪਾਰਟੀ ਵੱਲੋਂ। ਮੇਰੇ ਸਾਰੇ ਹੀ ਝੱਲੀਆਂ ਕਲਾਂ ਦੇ, ਪਥਰੇੜੀ ਜੱਟਾਂ ਤੋਂ, ਬੰਦੇ ਮਹਿਲ ਕਲਾਂ, ਬੰਦੇ ਮਹਿਲ ਖੁਰਦ ਤੇ ਬਾੜਾ, ਪਥਰੇੜੀ ਰਾਜਪੂਤਾਂ ਤੇ ਰਹੀ ਮਾਜਰਾ ਗੋਬਿੰਦਪੁਰਾ ਦੇ ਜਿੰਨੇ ਵੀ ਮੇਰੇ ਸੂਝਵਾਨ ਵੋਟਰ ਹੈ, ਸਪੋਰਟਰ ਹੈ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਉਣ ਵਾਲੀ 14 ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਪਾ ਕੇ ਸਾਨੂੰ ਕਾਮਯਾਬ ਕਰੋ, ਤਾਂ ਜੋ ਅਸੀਂ ਇਲਾਕੇ ਦੀ ਸੇਵਾ ਪਹਿਲਾਂ ਵੀ ਦਿਨ ਰਾਤ ਕਰ ਰਹੇ ਹਾਂ, ਸਾਨੂੰ ਹੋਰ ਬਲ ਮਿਲੂਗਾ ਜੇਕਰ ਸਾਨੂੰ ਤੁਸੀਂ ਬਲਾਕ ਸੰਮਤੀ ਦੀ ਚੋਣ ਜਿਤਾ ਕੇ ਆਪਣੇ ਹਲਕੇ ਦੀ ਸੇਵਾ ਕਰਨ ਦਾ ਮਾਣ ਬਖਸ਼ਦੇ ਹੋ। ਅਸੀਂ ਹੋਰ ਤਕੜੇ ਹੋ ਕੇ ਆਪਣੇ ਹਲਕੇ ਦੀ, ਆਪਣੇ ਬਲਾਕ ਦੀ, ਆਪਣੀ ਤਨਦੇਹੀ ਨਾਲ ਜਿਹੜੀ ਸੇਵਾ ਇਹ ਕਰ ਸਕੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਆਉਣ ਵਾਲੀ 14 ਤਰੀਕ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਝਾੜੂ ਦੇ ਨਿਸ਼ਾਨ ਤੇ ਵੋਟ ਪਾ ਕੇ ਆਪਣੇ ਇਸ ਸੇਵਕ ਨੂੰ ਕਾਮਯਾਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।